ਕੈਨੇਡਾ ਦੇ ਵਿੱਚ ਤਕਰੀਬਨ ਵੀਹ ਲੱਖ ਦੇ ਕਰੀਬ ਲੋਕ ਨੇ ਜਿਹੜੇ ਪੀਆਰ ਚਾਹੁੰਦੇ ਨੇ, ਤੇ ਕੈਨੇਡਾ ਸਰਕਾਰ ਕਹਿੰਦੀ ਹੈ ਵੀ ਮੈਂ ਤੇ ਇਸ ਸਾਲ ਤਿੰਨ ਲੱਖ ਪਚਾਨਵੇਂ ਹਜ਼ਾਰ ਲੋਕ ਪੱਕੇ ਕਰਨੇ ਨੇ। ਤੇ ਜੇ ਹੁਣ ਥੋੜ੍ਹਾ ਜਿਹਾ ਹਿਸਾਬ ਕਿਤਾਬ ਕਰੀਏ ਨਾ, ਤੇ ਜਿਹੜੇ ਕੈਟਾਗਰੀ ਵਿੱਚ ਖਾਸ ਕਰਕੇ ਸਟੂਡੈਂਟ ਜਾਂ ਵਰਕ ਪਰਮਿਟ ਹੋਲਡਰ ਪੱਕੇ ਹੁੰਦੇ ਨੇ, ਇਹਦੇ ਵਿੱਚ ਇੱਕ ਲੱਖ ਅੱਸੀ ਹਜ਼ਾਰ ਦੇ ਕਰੀਬ ਕੋਟਾ ਬਣਦਾ ਹੈ। ਤੇ ਇੱਕ ਲੱਖ ਅੱਸੀ ਹਜ਼ਾਰ ਦੇ ਕੋਟੇ ਵਿੱਚ ਵੀ ਸਾਰੇ ਇੰਟਰਨੈਸ਼ਨਲ ਸਟੂਡੈਂਟ ਜਾਂ ਕੈਨੇਡਾ ਦੇ ਵਿੱਚ ਕੰਮ ਕਰਨ ਵਾਲੇ ਲੋਕ ਨਹੀਂ ਆਉਂਦੇ। ਇਹਦੇ ਵਿੱਚ ਕੈਨੇਡਾ ਤੋਂ ਬਾਹਰੋਂ ਜਿਹੜੇ ਲੋਕ ਡਾਇਰੈਕਟਲੀ ਪੀਆਰ ਲੈ ਕੇ ਆਉਂਦੇ ਨੇ, ਉਹ ਵੀ ਇਸੇ ਪੂਲ ਦਾ ਹਿੱਸਾ ਬਣਦੇ ਨੇ। ਪਰ ਦੂਸਰੇ ਪਾਸੇ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਕੈਨੇਡਾ ਵਿੱਚ ਆਏ ਨੇ, ਉਹਨਾਂ ਦੇ ਜਿਹੜੀ ਇਸ ਵੇਲੇ ਹਾਲਾਤ ਨੇ ਨਾ, ਇਹ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ। ਕਈਆਂ ਨੂੰ ਮੇਰੀ ਗੱਲ ਹੋ ਸਕਦਾ ਚੰਗੀ ਨਾ ਲੱਗੇ, ਪਰ ਮੈਂ ਗੱਲ ਤੁਹਾਡੇ ਨਾਲ ਇਸ ਲਈ ਕਰਨ ਲੱਗਾ ਵਾਂ, ਸਾਨੂੰ ਇੱਕ ਜਿਹੜੀ ਇੱਕ ਬਾਇਸਨੈਸ ਹੈ ਨਾ, ਵੀ ਜਿਹ 'ਚ ਆਪਾਂ ਕਹਿੰਦੇ ਹਾਂ ਵੀ ਇਹ ਸਟੂਡੈਂਟ ਮਾੜੇ ਨੇ ਜਾਂ ਇਹਨਾਂ ਦੇ ਕਰਕੇ ਕੈਨੇਡਾ ਦੇ ਵਿੱਚ ਬੜੀਆਂ ਟਰਬਲਸ ਆਈਆਂ ਨੇ, ਅਸੀਂ ਅਕਸਰ ਇਹੋ ਜਿਹੀਆਂ ਗੱਲਾਂ ਕਰਦੇ ਰਹਿੰਦੇ ਹਾਂ। ਪਰ ਮੈਂ ਕਹਿੰਦਾ ਵੀ ਇੱਕ ਵਾਰੀ ਜੇ ਅਸੀਂ ਇਸ ਬਾਇਸਨੈਸ ਨੂੰ ਪਾਸੇ ਰੱਖ ਕੇ ਥੋੜ੍ਹਾ ਜਿਹਾ ਇਨਸਾਨੀਅਤ ਨਾਤੇ ਸੋਚਣ ਦੀ ਕੋਸ਼ਿਸ਼ ਕਰੀਏ, ਤੇ ਕੀ ਇਹ ਜਿਹੜੇ ਬੱਚੇ ਕੈਨੇਡਾ ਵਿੱਚ ਪੰਜਾਬ ਤੋਂ ਆਏ ਨੇ ਜਾਂ ਇੰਡੀਆ ਤੋਂ ਆਏ ਨੇ, ਇਹ ਜੇ ਵਾਪਸ ਮੁੜ ਜਾਣਗੇ, ਇਹ ਤਾਂ ਮੰਨ ਲਈਏ ਵੀ ਪੰਜਾਹ ਪਰਸੈਂਟ ਹੀ ਵਾਪਸ ਮੁੜ ਜਾਣਗੇ, ਕੀ ਉੱਥੇ ਜਾ ਕੇ ਇਹਨਾਂ ਦਾ ਕੋਈ ਪੁਨਰਵਾਸ ਹੋ ਹੋ ਸਕੇਗਾ? ਕੀ ਉੱਥੇ ਦੀਆਂ ਕੋਈ ਸਰਕਾਰਾਂ ਇਹਨਾਂ ਵਾਸਤੇ ਕੋਈ ਖਾਸ ਰਿਆਇਤਾਂ ਦੇ ਕੇ ਇਹਨਾਂ ਨੂੰ ਸਰਕਾਰੀ ਨੌਕਰੀ ਦੇ ਦੇਣਗੀਆਂ? ਅਕਸਰ ਅਸੀਂ ਕਹਿ ਦਿੰਦੇ ਹਾਂ ਨਾ ਭਈ ਵਾਪਸ ਮੁੜ ਜਾਓ, ਕੋਈ ਗੱਲ ਨਹੀਂ, ਉੱਥੇ ਚੱਲ ਜਾਓ। ਮੈਂ ਵੀ ਬੜਿਆਂ ਨੂੰ ਕਹਿ ਦਿੰਦਾ ਵਾਂ ਕਿ ਉੱਥੇ ਚੱਲ ਜਾਓ, ਪਰ ਯਕੀਨ ਮੰਨਿਓ ਅੰਦਰੋਂ ਜਿਹੜਾ ਮਨ ਆ ਨਾ, ਦਿਲ ਆ, ਆਵਾਜ਼ਾਂ ਸੁਣਦੇ ਜੇ ਬਹੁਤ ਸੋਹਣੀਆਂ ਲੱਗਦੀਆਂ ਮੈਨੂੰ ਇਹ। ਅਕਸਰ ਅਸੀਂ ਮੈਂ ਆਪਣੇ ਪਿੰਡ ਵਿੱਚ ਕੂੰਜਾਂ ਦੇਖਦਾ ਹੁੰਦਾ ਇੱਦਾਂ ਦੀਆਂ, ਪਰ ਇਹ ਕੂੰਜਾਂ ਨਹੀਂ, ਇਹ ਕੈਨੇਡਾ ਦੀਆਂ ਗੂਜ਼ਾਂ ਨੇ। ਮੈਂ ਤੁਹਾਡੇ ਨਾਲ ਗੱਲ ਕਰਦਾ ਸੀ ਕਿ ਮਨ ਅੰਦਰੋਂ ਅੰਦਰੀ ਡਰਦਾ ਹੁੰਦਾ ਇਹਨਾਂ ਦੇ ਹਾਲਾਤ ਦੇਖ ਕੇ ਵੀ ਜੇ ਇਹ ਬੱਚੇ ਵਾਪਸ ਜਾਣਗੇ ਤੇ ਕਿੰਨੇ ਕੁ ਬੱਚੇ ਵਾਪਸ ਆ ਪਾਉਣਗੇ, ਕਿਉਂਕਿ ਕੈਨੇਡਾ ਨੇ ਆਪਦਾ ਇਮੀਗ੍ਰੇਸ਼ਨ ਸਿਸਟਮ ਇਸ ਕਦਰ ਟਾਈਟ ਕਰ ਦਿੱਤਾ ਹੈ ਵੀ ਜੇ ਮੈਂ ਕਹਿ ਦੇਵਾਂ ਨਾ ਵੀ ਆਹ ਦਸ ਬੰਦੇ ਜਾ ਰਹੇ, ਦਸਾਂ ਦੇ ਵਿੱਚੋਂ ਅੱਠ ਵਾਪਸ ਨਹੀਂ ਆਉਣੇ, ਇਹ ਤੇ ਤੈਅ ਆ, ਦੋ ਕੁ ਵਾਪਸ ਆ ਜਾਣਗੇ। ਇਹ ਮੈਂ ਤੁਹਾਨੂੰ ਗੱਲਾਂ ਇਸ ਸੰਦਰਭ ਨਾਲ ਵੀ ਕਹਿ ਸਕਦਾ ਕਿਉਂਕਿ ਮੈਂ ਆਪ ਕੈਨੇਡਾ ਛੱਡ ਕੇ ਗਿਆ ਸੀ। ਜਿੱਦਣ ਮੈਂ ਛੱਡ ਕੇ ਗਿਆ ਸੀ, ਮੈਨੂੰ ਵੀ ਇਹ ਸੀ ਮੈਂ ਤਾਂ ਸਾਲ ਦੋ ਸਾਲ 'ਚ ਵਾਪਸ ਆਇਆ ਲਓ, ਪਰ ਸਿਸਟਮ ਨੇ ਇਸ ਤਰੀਕੇ ਮੈਨੂੰ ਆਪਦੇ ਵਲੇਟੇ ਵਿੱਚ ਲਿਆ ਵੀ ਨੌ ਸਾਲ ਲੱਗ ਗਏ। ਹੁਣ ਇਹਨਾਂ ਨੌ ਸਾਲਾਂ ਦੇ ਵਿੱਚ ਖੈਰ ਕੁਝ ਹਾਲਾਤ ਹੋਰ ਸੀ ਜਾਂ ਪਰਿਵਾਰ ਦੇ ਸਾਥ ਸੀਗਾ, ਤੇ ਨਵੇਂ ਨੌ ਸਾਲ ਕਿੱਦਾਂ ਲੱਗੇ ਨਹੀਂ ਪਤਾ ਲੱਗਾ। ਪਰ ਇਸ ਵੇਲੇ ਬਹੁਤੇ ਬੱਚੇ ਜਿਹੜੇ ਜਿਹੜੇ ਪੰਜਾਬ ਦੇ ਉਹਨਾਂ ਇਲਾਕਿਆਂ ਵਿੱਚੋਂ ਨੇ ਜਿੱਥੇ ਹੜ੍ਹ ਦੀ ਮਾਰ ਪਈ ਏ, ਜ਼ਮੀਨਾਂ ਬਰਬਾਦ ਹੋ ਗਈਆਂ ਨੇ, ਪਿੰਡਾਂ ਦੇ ਪਿੰਡ ਹੜ੍ਹ ਦੇ ਵਿੱਚ ਡੁੱਬ ਗਏ ਨੇ, ਆਉਣ ਵਾਲੇ ਕਈ ਦਹਾਕਿਆਂ ਤੱਕ ਪਰਿਵਾਰ ਜਿਹੜੇ ਨੇ ਇਹਨਾਂ ਦੀ ਆਰਥਿਕ ਹਾਲਤ ਸੁਧਰਨੀ ਨਹੀਂ ਹੈਗੀ। ਇਹਨਾਂ ਦੇ ਬੱਚੇ ਜਿਹੜੇ ਕੈਨੇਡਾ ਵਿੱਚ ਆਏ ਨੇ, ਇਹਨਾਂ ਵਾਸਤੇ ਆਪਾਂ ਕੋਈ ਹਾਅ ਦਾ ਹਾਅ ਦਾ ਨਾਅਰਾ ਮਾਰ ਲਈਏ, ਕੋਈ ਕਿਸੇ ਤਰੀਕੇ ਕੋਈ ਅਸੀਂ ਕੈਂਪੇਨ ਸ਼ੁਰੂ ਕਰ ਲਈਏ, ਕੋਈ ਪਾਰਲੀਮੈਂਟ ਵਿੱਚ ਐਮਪੀਜ਼ ਨੂੰ ਕਹਿ ਕੇ ਕੋਈ ਕੋਈ ਤੁਸੀਂ ਰਹਿਮ ਦੀ ਅਪੀਲ ਐਚ ਐਨ ਸੀ ਦੇ ਬੇਸਿਸ ਦੇ ਉੱਤੇ, ਹਿਊਮੈਨੀਟੇਰੀਅਨ ਕੰਪੈਸ਼ਨੇਟ ਗਰਾਊਂਡਸ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਇਹਨਾਂ ਵਾਸਤੇ ਪਾਸ ਪਾਥਵੇ ਅਸੀਂ ਮੰਗ ਲਈਏ, ਇਹਨਾਂ ਦੀ ਕਿਸੇ ਤਰੀਕੇ ਵਰਕ ਪਰਮਿਟ ਦੀ ਐਕਸਟੈਂਸ਼ਨ ਦਾ ਕੋਈ ਰਾਹ ਖੋਲ੍ਹ ਲਈਏ। ਨਹੀਂ ਤੇ ਯਾਦ ਰੱਖਿਓ, ਪੰਜਾਬ ਦੇ ਜਿਸ ਤਰੀਕੇ ਹਾਲਾਤ ਬਦਤਰ ਹੋਏ ਨੇ ਨਾ, ਤਾਂ ਜੇ ਇੱਥੋਂ ਇਹ ਨਿਆਣੇ ਵਾਪਸ ਮੁੜ ਜਾਂਦੇ ਨੇ ਤੇ ਇਹ ਬਦ ਤੋਂ ਬਦਤਰ ਹੋ ਜਾਣੇ ਨੇ, ਕਿ ਸਾਡੇ ਕੋਲੋਂ ਉਹ ਹਾਲਾਤ ਸਾਂਭੇ ਨਹੀਂ ਜਾਣੇ ਹੈਗੇ। ਖੈਰ ਇਨਸਾਨੀਅਤ ਨਾਤੇ ਰੇਸਿਜ਼ਮ, ਨੈਸ਼ਨਲਿਜ਼ਮ ਤੇ ਨਸਲਵਾਦ ਦਾ ਸੱਪ ਅਮਰੀਕਾ, ਆਸਟ੍ਰੇਲੀਆ ਤੇ ਯੂਕੇ ਨੂੰ ਡੱਸਣ ਤੋਂ ਬਾਅਦ ਹੁਣ ਕੈਨੇਡਾ ਵਿੱਚ ਆ ਚੁੱਕਾ।
ਆਉਂਦੇ ਸ਼ਨੀਚਰਵਾਰ ਨੂੰ ਸਤੰਬਰ ਤੇਰਾਂ ਨੂੰ ਟੋਰਾਂਟੋ ਦੇ ਵਿੱਚ ਐਂਟੀ ਇਮੀਗ੍ਰੈਂਟ ਇੱਕ ਪ੍ਰੋਟੈਸਟ ਹੋਣ ਜਾ ਰਿਹਾ। ਕੈਨੇਡਾ ਦੇ ਵਿੱਚ ਪਹਿਲੋਂ ਵੀ ਐਂਟੀ ਇਮੀਗ੍ਰੈਂਟ ਪ੍ਰੋਟੈਸਟ ਹੋਏ ਨੇ, ਪਰ ਹੋਏ ਦੋ ਹਜ਼ਾਰ ਸਤਾਰਾਂ ਦੇ ਵਿੱਚ ਤੇ ਹੋਏ ਮੌਂਟਰੀਅਲ ਦੇ ਵਿੱਚ ਨੇ, ਜਿੱਥੇ ਬਹੁਤਾਤ ਵਸੋਂ ਫਰੈਂਚ ਲੋਕਾਂ ਦੀ ਹੈਗੀ ਹੈ। ਪਰ ਇਹ ਪਹਿਲੀ ਵਾਰੀ ਕੈਨੇਡਾ ਵਿੱਚ ਹੋਣ ਜਾ ਰਿਹਾ ਕਿ ਜਿੱਥੇ ਟੋਰਾਂਟੋ, ਜਿਹਨੂੰ ਇਮੀਗ੍ਰੈਂਟਸ ਦਾ ਹੀ ਸ਼ਹਿਰ ਕਹਿੰਦੇ ਨੇ, ਇਸ ਸਿਟੀ ਦੇ ਵਿੱਚ ਐਂਟੀ ਇਮੀਗ੍ਰੈਂਟ ਜਿਹੜੀ ਆ ਉਹ ਇੱਕ ਪ੍ਰੋਟੈਸਟ ਜਾਂ ਇੱਕ ਰੈਲੀ ਹੋਣ ਜਾ ਰਹੀ ਹੈਗੀ ਆ। ਇਹਦੇ ਵਿੱਚ ਹੁਣ ਜਿਹੜੇ ਸਾਡੇ ਵੀਰ ਭੈਣ ਭਰਾ ਉਹਨਾਂ ਇਲਾਕਿਆਂ ਦੇ ਵਿੱਚ ਕੰਮ ਕਰਦੇ ਨੇ, ਥੋੜ੍ਹਾ ਜਿਹਾ ਤੁਸੀਂ ਸੰਭਲ ਕੇ ਰਹਿਣਾ, ਕਿਉਂਕਿ ਸਿਰਫਰੇ ਲੋਕਾਂ ਦਾ ਭੀੜ ਦੇ ਵਿੱਚ ਪਤਾ ਨਹੀਂ ਹੁੰਦਾ ਵੀ ਕਿਸੇ ਵੇਲੇ ਕਿਸੇ ਨੇ ਕੀ ਕਰ ਦੇਣਾ ਹੁੰਦਾ। ਬਾਕੀ ਰਹੀ ਗੱਲ, ਜਦੋਂ ਅਸੀਂ ਇਹਨਾਂ ਮੁਲਕਾਂ ਦੇ ਵਿੱਚ ਰਹਿੰਦੇ ਹਾਂ ਤਾਂ ਸਾਨੂੰ ਕੁਝ ਚੀਜ਼ਾਂ ਦਾ ਇੱਕ ਤਰ੍ਹਾਂ ਦੇ ਨਾਲ ਹਿਸਟੋਰੀਕਲ ਗਿਆਨ ਵੀ ਜ਼ਰੂਰ ਰੱਖਣਾ ਚਾਹੀਦਾ। ਸਾਡੇ ਜਿਹੜੇ ਬਹੁਤੇ ਗੋਰੇ ਨੇ, ਜਿਨ੍ਹਾਂ ਦਾ ਪਿੱਛੋਂ ਪਿਛੋਕੜ ਯੂਰਪ ਦੇ ਨਾਲ ਜੁੜਦਾ ਹੈਗਾ, ਉਹ ਅਕਸਰ ਕਹਿੰਦੇ ਨੇ ਵੀ ਕੈਨੇਡਾ ਸਾਡਾ, ਕੈਨੇਡਾ ਅਸੀਂ ਬਣਾਇਆ। ਪਰ ਕਈ ਵਾਰੀ ਇਹ ਆਪਦੇ ਇਤਿਹਾਸ ਨੂੰ, ਆਪਣੀ ਹਿਸਟਰੀ ਨੂੰ ਆਪਣੇ ਤਰੀਕੇ ਦੇ ਨਾਲ ਇੰਟਰਪ੍ਰੀਟ ਕਰਦੇ ਨੇ, ਇਹ ਆਪਣੇ ਝੂਠ ਨੂੰ ਸੱਚ ਦੱਸਣ ਦੀ ਕੋਸ਼ਿਸ਼ ਕਰਦੇ ਨੇ। ਸੱਚ ਇਹ ਵੀ ਇਸ ਮੁਲਕ ਦੇ ਵਿੱਚ ਜਿਹੜੇ ਬਾਸ਼ਿੰਦੇ ਨੇ ਪੁਰਾਣੇ, ਜਿਹਨੂੰ ਅਸੀਂ ਇੰਡੀਜੀਨਸ ਲੋਕ ਜਾਂ ਇਨੂਇਟ ਪੀਪਲ ਕਹਿੰਦੇ ਹੈਗੇ ਆ, ਉਹ ਇੱਥੋਂ ਦੇ ਮੂਲ ਨਿਵਾਸੀ ਹੈਗੇ ਨੇ। ਯੂਰਪੀਅਨ ਲੋਕਾਂ ਨੇ ਕੈਨੇਡਾ ਦੇ ਵਿੱਚ ਆ ਕੇ ਸਭ ਤੋਂ ਪਹਿਲਾਂ ਵਪਾਰ ਕਰਨਾ ਸ਼ੁਰੂ ਕੀਤਾ। ਵਪਾਰ ਦੇ ਜ਼ਰੀਏ ਇੱਥੋਂ ਦੀ ਜਿਹੜੀ ਸਟੈਬਲਿਸ਼ਮੈਂਟ ਸੀਗੀ, ਇੱਥੋਂ ਦੇ ਜਿਹੜੇ ਸੋਵਰਨ ਲੋਕ ਸੀਗੇ, ਉਹਨਾਂ ਨੂੰ ਚੈਲੰਜ ਕੀਤਾ ਤੇ ਕਰਦੇ ਕਰਾਉਂਦੇ ਉਹਨਾਂ ਅੱਗੇ ਆਕੜਨ ਲੱਗ ਗਏ, ਆਪ ਦੇ ਲਾਅ ਕਾਨੂੰਨ ਬਣਾਉਣੇ ਸ਼ੁਰੂ ਕਰ ਦਿੱਤੇ। ਰੈਜ਼ੀਡੈਂਸ਼ੀਅਲ ਸਕੂਲ ਬਣਾਏ ਗਏ, ਜਿਹਦੇ ਵਿੱਚ ਇੱਥੋਂ ਦੇ ਮੂਲ ਨਿਵਾਸੀ ਲੋਕਾਂ ਦੀ ਬੋਲੀ ਉਹਨਾਂ ਦੇ ਕੋਲੋਂ ਖੋਹੀ ਗਈ, ਉਹਨਾਂ ਦੇ ਧਰਮ ਖੋਹਿਆ ਗਿਆ, ਤਾਂ ਜੋ ਉਹਨਾਂ ਨੂੰ ਇੱਕ ਇੰਗਲਿਸ਼ ਕਲਚਰ ਦੇ ਵਿੱਚ ਚੰਗੀ ਤਰ੍ਹਾਂ ਦੇ ਨਾਲ ਮੇਲ ਲਿਆ ਜਾਵੇ, ਸਿਮੂਲੇਟ ਕਰ ਲਿਆ ਜਾਵੇ। ਤੁਹਾਨੂੰ ਇਹਨਾਂ ਚੀਜ਼ਾਂ ਬਾਰੇ ਜ਼ਰੂਰ ਪਤਾ ਹੋਣਾ ਚਾਹੀਦਾ, ਕਿਉਂਕਿ ਅਸੀਂ ਜਾਣਕਾਰ ਨਹੀਂ ਹੁੰਦੇ ਤੇ ਅਸੀਂ ਕਈ ਵਾਰੀ ਗੱਲਾਂ ਦੇ ਵਿੱਚ ਆ ਜਾਂਦੇ ਹਾਂ। ਇਹ ਮੁਲਕ ਸਾਰਿਆਂ ਦਾ ਸਾਂਝਾ ਹੈਗਾ। ਜੇ ਅਸੀਂ ਸਿੱਖਾਂ ਦੀ ਗੱਲ ਕਰੀਏ ਤਾਂ ਪਹਿਲਾ ਸਿੱਖ ਇੱਥੇ ਅਠਾਰਾਂ ਸੌ ਅੱਸੀਵਿਆਂ ਦੇ ਦੌਰਾਨ ਆਇਆ ਸੀਗਾ। ਔਰ ਜੇ ਤੁਹਾਨੂੰ ਕਿਸੇ ਨੂੰ ਪਤਾ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੋ ਪਹਿਲਾ ਸਿੱਖ ਕਿਹੜਾ ਸੀਗਾ, ਨਾਲੇ ਬਾਕੀਆਂ ਨੂੰ ਵੀ ਜ਼ਰੂਰ ਪਤਾ ਲੱਗ ਜਾਏਗਾ। ਪਤਾ ਮੈਨੂੰ ਹੈਗਾ, ਪਰ ਮੈਂ ਚਾਹੁੰਦਾ ਤੁਸੀਂ ਕਮੈਂਟ ਕਰਕੇ ਦੱਸੋ, ਤੁਸੀਂ ਆਪਣੇ ਥੋੜ੍ਹੇ ਜਿਹੇ ਦਿਮਾਗ ਨੂੰ ਘੁਮਾਓ, ਤੁਹਾਨੂੰ ਪਤਾ ਲੱਗੇ ਵੀ ਤੁਹਾਡਾ ਤੁਹਾਡੇ ਬਾਸ਼ਿੰਦਿਆਂ ਵਿੱਚੋਂ ਤੁਹਾਡਾ ਪਹਿਲਾ ਸਿੱਖ ਕਿਹੜਾ ਸੀਗਾ ਜਿਹੜਾ ਕੈਨੇਡਾ ਦੀ ਧਰਤੀ ਉੱਤੇ ਆਇਆ ਸੀਗਾ। ਦੂਸਰੀ ਰਹੀ ਗੱਲ, ਜਦੋਂ ਆਪਾਂ ਕੈਨੇਡਾ ਵਿੱਚ ਵਿਚਰਦੇ ਹਾਂ ਨਾ, ਤੇ ਇੱਥੇ ਦੇ ਇਤਿਹਾਸ ਨੂੰ ਵੀ ਜ਼ਰੂਰ ਸਾਨੂੰ ਸਮਝਣਾ ਚਾਹੀਦਾ। ਮੈਂ ਪਿੱਛੇ New Brunswick, Prince Edward Island ਤੇ ਨੋਵਾ ਸਕੋਸ਼ੀਆ ਤਿੰਨ ਸੂਬਿਆਂ ਨੂੰ ਚੰਗੀ ਤਰ੍ਹਾਂ ਘੁੰਮ ਕੇ ਆਇਆ। ਨੈਚੁਰਲ ਵੰਡਰ ਜਿਹੜੇ ਦੇਖਣੇ ਦੇਖਣੇ ਸੀਗੇ, ਪਰ ਇੱਥੇ ਦਾ ਇਤਿਹਾਸ ਵੇਖ ਕੇ ਨਵੀਆਂ ਚੀਜ਼ਾਂ ਪਤਾ ਲੱਗੀਆਂ। ਮੈਨੂੰ ਉਹ ਥਾਵਾਂ ਦੇਖਣ ਦਾ ਮੌਕਾ ਮਿਲਿਆ ਜਿੱਥੇ ਪਹਿਲੀ ਵਾਰੀ ਅੰਗਰੇਜ਼ ਆਏ ਸੀਗੇ, ਜਿੱਥੇ ਪਹਿਲੀ ਵਾਰੀ ਇੱਕ ਲੜਾਈ ਹੋਈ ਸੀਗੀ ਇੱਥੋਂ ਦੇ ਮੂਲ ਨਿਵਾਸੀਆਂ ਦੇ ਨਾਲ, ਔਰ ਉਹਨਾਂ ਮੂਲ ਨਿਵਾਸੀਆਂ ਦੇ ਤੋਂ ਹਾਰ ਹੋਈ ਸੀ। ਉਸ ਤੋਂ ਬਾਅਦ ਕੈਨੇਡਾ ਦੇ ਵਿੱਚ ਕਨਫੈਡਰੇਸ਼ਨ ਸਟਾਰਟ ਹੋਈ ਸੀਗੀ, ਗੋਰੇ ਦਾ ਕਬਜ਼ਾ ਸ਼ੁਰੂ ਹੋਇਆ ਸੀਗਾ। ਕਰਦਾ ਕਰਾਉਂਦਾ ਅੱਜ ਕੈਨੇਡਾ ਤੁਹਾਡੇ ਸਾਹਮਣੇ ਹੈਗਾ। ਪਰ ਇਸ ਕੈਨੇਡਾ ਮੁਲਕ ਦੇ ਵਿੱਚ ਸਾਡੇ ਆਪਣੇ ਸਿੱਖ ਭਾਈਚਾਰੇ ਨੇ ਬੜੀਆਂ ਇੱਥੇ ਆਪਣੀਆਂ ਜਾਨਾਂ ਦਿੱਤੀਆਂ ਨੇ, ਇਸ ਮੁਲਕ ਨੂੰ ਬਣਾਉਣ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਪਾਇਆ ਹੈਗਾ। ਜੇ ਤੁਹਾਨੂੰ ਪਤਾ ਹੋਵੇ ਕਿਸੇ ਇੱਕ ਉਸ ਯੋਧੇ ਦਾ ਜ਼ਰੂਰ ਨਾਂ ਲੈ ਕੇ ਦੱਸਿਓ ਜੇ, ਜਾਂ ਉਹ ਪਹਿਲੇ ਸਿੱਖ ਦਾ ਨਾਂ ਲੈ ਕੇ ਜ਼ਰੂਰ ਕਮੈਂਟ ਵਿੱਚ ਦੱਸਿਓ ਜਿਹੜਾ ਪਹਿਲੀ ਵਾਰ ਕੈਨੇਡਾ ਵਿੱਚ ਆਇਆ ਸੀਗਾ। ਰੱਬ ਰਾਖਾ।